ਸਹਿਣਸ਼ੀਲਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਜਦੋਂ ਵਿਆਹ ਹੁੰਦਾ ਹੈ, ਉਸ ਤੋਂ ਬੱਤੀ ਸਾਲ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੁੰਦਾ ਹੈ। ਅੱਜ ਕੱਲ੍ਹ ਕਿਸੇ ਦਾ ਚਾਰ ਪੰਜ ਸਾਲ ਬਾਅਦ ਬੱਚਾ ਬਣਾਵੇ ਨਾ, ਉਹ ਦੂਜੇ ਵਿਆਹ ਬਾਰੇ ਸੋਚਣਾ ਸ਼ੁਰੂ ਕਰ ਦਿੰਦਾ ਹੈ, ਆਈ ਵੀ ਐਫ ਹੋਰ ਕਈ ਕੁਝ ਸੋਚਣਾ ਸ਼ੁਰੂ ਕਰਦਾ। ਗੁਰੂ ਤੇਗ ਬਹਾਦਰ ਸਾਹਿਬ ਨੇ ਬੱਤੀ ਸਾਲ ਤੱਕ ਅਜਿਹਾ ਕੁਝ ਨਹੀਂ ਸੋਚਿਆ, ਪਰਮਾਤਮਾ ਨੇ ਇੱਕ ਅਜਿਹਾ ਬੱਚਾ ਦਿੱਤਾ ਜਿਹਨੇ ਦੁਨੀਆ ਦੇ ਉੱਤੇ ਆਪਣਾ ਨਾਮ ਰੋਸ਼ਨ ਕੀਤਾ। ਚੌਥੀ ਗੱਲ, ਗੁਰੂ ਸਾਹਿਬ ਦੀ ਸਹਿਣਸ਼ੀਲਤਾ। ਕੋਈ ਬੰਦਾ ਦੋ ਸਾਲ ਭਗਤੀ ਕਰਦਾ ਹੈ, ਕੋਈ ਬੰਦਾ ਚਾਰ ਸਾਲ ਭਗਤੀ ਕਰਦਾ ਹੈ, ਕੋਈ ਬੰਦਾ ਦਸ ਸਾਲ ਭਗਤੀ ਕਰਦਾ ਹੈ। ਗੁਰੂ ਸਾਹਿਬ ਇੱਕੀ ਸਾਲ ਇੱਕੇ ਭੋਰੇ 'ਚ ਬੈਠੇ ਬਾਬੇ ਬਕਾਲੇ ਭਗਤੀ ਕਰਦੇ ਰਹੇ। ਐਡੀ ਵੱਡੀ ਸਹਿਣਸ਼ੀਲਤਾ ਜੇ ਆਪਣੇ ਗੁਰੂਆਂ ਦੇ ਅੰਦਰ ਸੀਗੀ ਤੇ ਆਪਣੇ ਅੰਦਰ ਵੀ ਅਜਿਹੀ ਸਹਿਣਸ਼ੀਲਤਾ ਆਉਣੀ ਬਹੁਤ ਜ਼ਰੂਰੀ ਹੈ। ਗੁਰੂਆਂ ਦੇ ਅਜਿਹੇ ਸਮਾਗਮ ਕਰਾਉਣ ਦਾ ਮਕਸਦ ਹੀ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਜੇ ਹੈ ਇਸ ਬਾਰੇ ਦੱਸਿਆ ਜਾਏ। ਤੀਜੀ ਗੱਲ, ਦੂਜੀ ਗੱਲ, ਇਸ ਤੋਂ ਸਿੱਖਿਆ ਕੀ ਮਿਲਦੀ ਹੈ? ਗੁਰੂ ਸਾਹਿਬ ਨੇ ਇਹ ਇਹ ਕਿਹਾ ਨਹੀਂ ਬਲਕਿ ਕਰਕੇ ਦਿਖਾਇਆ ਕਿ ਅਨਿਆਏ ਦੇ ਖਿਲਾਫ ਬੋਲੋ ਵੀ ਤੇ ਅਨਿਆਏ ਦੇ ਖਿਲਾਫ ਖੜੇ ਵੀ ਹੋ ਜਾਓ। ਜੇ ਤੁਸੀਂ ਅਨਿਆਏ ਦੇ ਖਿਲਾਫ ਖੜਾ ਨਹੀਂ ਹੋਣਾ ਜਾਣਦੇ, ਬੋਲਣਾ ਨਹੀਂ ਜਾਣਦੇ, ਤੁਹਾਡੀ ਐਮ ਏ, ਤੁਹਾਡੀ ਪੀ ਐਚ ਡੀ ਜ਼ੀਰੋ ਹੈ, ਤੁਹਾਡੀ ਜ਼ਮੀਰ ਹੀ ਨਹੀਂ ਜੇ ਜਾਗਦੀ ਤੇ ਉਹਦਾ ਕੋਈ ਫਾਇਦਾ ਨਹੀਂ ਹੈ। ਇਹਦੇ ਵਾਸਤੇ ਗੁਰੂ ਸਾਹਿਬ ਨੇ ਖੁਦ ਅਨਿਆਏ ਦੇ ਖਿਲਾਫ, ਈਵਨ ਕਿ ਗੁਰੂ ਤੇਗ ਬਹਾਦਰ ਨੂੰ ਔਰੰਗਜ਼ੇਬ ਨੇ ਕਿਹਾ ਕਿ ਤੂੰ ਪਾਗਲ ਹੋ, ਤੂੰ ਆਪ ਤੋਂ ਹਿੰਦੂ ਧਰਮ ਵਾਸਤੇ ਕਿਉਂ ਤੁਸੀਂ ਦੇ ਰਹੇ ਹੋ ਆਪਣਾ ਸ਼ੀਸ਼? ਉਹਨੇ ਕਿਹਾ ਨਹੀਂ, ਮੈਂ ਹਿੰਦੂ ਧਰਮ ਵਾਸਤੇ ਸ਼ੀਸ਼ ਨਹੀਂ ਦੇ ਰਿਹਾ, ਮੈਂ ਅਨਿਆਏ ਦੇ ਖਿਲਾਫ ਸ਼ੀਸ਼ ਦੇ ਰਿਹਾ ਹਾਂ, ਮੈਂ ਮਾਨਵਤਾ ਦੇ ਅਧਿਕਾਰ ਵਾਸਤੇ ਸ਼ੀਸ਼ ਦੇ ਰਿਹਾ ਹਾਂ। ਹਾਂ, ਅਗਰ ਕਿਸੇ ਦਿਨ ਮੁਸਲਿਮ ਸਮਾਜ ਦੇ ਉੱਤੇ ਅਜਿਹੀ ਭੀੜ ਪਵੇਗੀ ਤੇ ਮੈਂ ਜਾਂ ਮੇਰਾ ਸੇਵਕ ਕੋਈ ਨਾ ਕੋਈ ਕੱਲ੍ਹ ਨੂੰ ਮੁਸਲਿਮ ਨਾਲ ਵੀ ਖੜਾ ਹੋਏਗਾ। ਮੈਂ ਅਨਿਆਏ ਕਰਕੇ ਇੱਥੇ ਆਇਆ, ਮੈਂ ਕੋਈ ਧਰਮ ਨਹੀਂ ਵੇਖ ਕੇ ਆਇਆ ਕਿ ਮੈਂ ਕਿਸ ਧਰਮ ਦੀ ਰੱਖਿਆ ਕਰਨੀ ਹੈ ਜਾਂ ਕਿਹਦੀ ਨਹੀਂ ਕਰਨੀ ਹੈ। ਤੋ ਤੁਹਾਨੂੰ ਯਾਦ ਹੋਵੇਗਾ ਜਿਸ ਟਾਈਮ ਸਾਹਿਬਜ਼ਾਦਿਆਂ ਨੂੰ ਸਾਹਿਬਜ਼ਾਦਿਆਂ ਨੂੰ ਜਿਸ ਟਾਈਮ ਨੀਹਾਂ ਵਿੱਚ ਚਿਣਾਇਆ ਜਾ ਰਿਹਾ ਸੀਗਾ, ਕੌਣ ਬੋਲਿਆ ਅਨਿਆਏ ਦੇ ਖਿਲਾਫ? ਸਿਰਫ ਇੱਕ ਬੰਦਾ। ਉਹ ਬੰਦਾ ਕੌਣ ਸੀਗਾ? ਮਲੇਰਕੋਟਲੇ ਦਾ ਨਵਾਬ ਸ਼ੇਰ ਖਾਂ। ਅੱਜ ਵੀ ਸਿੱਖ ਧਰਮ ਦੇ ਵਿੱਚ ਜਦੋਂ ਅਸੀਂ ਮਲੇਰਕੋਟਲੇ ਜਾਂਦੇ ਹਾਂ ਤੇ ਸ਼ੇਰ ਖਾਂ ਦੀ ਮਜ਼ਾਰ ਦੇ ਉੱਤੇ ਜਾ ਕੇ ਮੱਥਾ ਟੇਕਦੇ ਹਾਂ ਕਿ ਉਹ ਬੰਦਾ ਹੈ ਜਿਹਨੇ ਅਨਿਆਏ ਦੇ ਖਿਲਾਫ ਗੱਲ ਕੀਤੀ ਸੀਗੀ। ਮਹਾਭਾਰਤ ਵਿੱਚ ਕੌਣ ਬੋਲਿਆ ਅਨਿਆਏ ਦੇ ਖਿਲਾਫ ਜਿਸ ਟਾਈਮ ਦ੍ਰੋਪਦੀ ਦਾ ਵਸਤਰ ਹਰਨ ਹੋ ਰਿਹਾ ਸੀਗਾ? ਮਹਾਭਾਰਤ ਵਿੱਚ ਨਾ ਭਿਸ਼ਮ ਪਿਤਾਮਾ ਬੋਲੇ, ਨਾ ਰਾਜਾ ਧ੍ਰਿਤਰਾਸ਼ਟਰ ਬੋਲੇ, ਨਾ ਉਹ ਪੰਜੇ ਪਾਂਡਵ ਬੋਲੇ, ਨਾ ਵਿਦੁਰ, ਕੋਈ ਬੰਦਾ ਨਹੀਂ ਬੋਲਿਆ। ਸਿਰਫ ਤੇ ਸਿਰਫ ਇੱਕ ਬੰਦਾ ਬੋਲਿਆ, ਵਿਕਰਨ। ਵਿਕਰਨ ਕਹਿਣ ਲੱਗਾ ਇਹ ਸਾਡੇ ਘਰ ਦੀ ਪੁੱਤਰ ਵਧੂ ਹੈ, ਸਾਨੂੰ ਇਸ ਨਾਲ ਨਹੀਂ ਇੱਦਾਂ ਕਰਨਾ ਚਾਹੀਦਾ। ਤੁਸੀਂ ਕਹਿੰਦੇ ਹੋ ਕਿ ਨਿਆਂ ਦੇ ਖਿਲਾਫ ਬੋਲਣ ਦਾ ਮਿਲਦਾ ਕੀ ਹੈ? ਸੰਤ ਮਸਕੀਨ ਜੀ ਹੋਏ ਨੇ, ਅੱਜ ਇਸ ਦੁਨੀਆ ਵਿੱਚ ਨਹੀਂ ਨੇ। ਸੰਤ ਮਸਕੀਨ ਜੀ ਕਹਿੰਦੇ ਆ ਕਿ ਮੈਂ ਖੁਦ ਔਰੰਗਾਬਾਦ ਜਾ ਕੇ ਔਰੰਗਜ਼ੇਬ ਦੀ ਮਜ਼ਾਰ ਤੇ ਗਿਆ। ਔਰੰਗਜ਼ੇਬ ਦੀ ਮਜ਼ਾਰ ਤੇ ਮੈਂ ਵੇਖਿਆ ਉੱਥੇ ਗੰਦ ਪਿਆ ਹੋਇਆ ਸੀਗਾ, ਚਾਰ ਚੁਫੇਰੇ ਗੰਦ ਸੀਗਾ, ਗੋਬਰ ਪਾਥੀਆਂ ਪੱਥੀਆਂ ਹੋਈਆਂ ਸੀਗੀਆਂ। ਲੇਕਿਨ ਜਿਸ ਟਾਈਮ ਮੈਂ ਚੱਲਣ ਲੱਗਾ ਤੇ ਮੇਰੇ ਕੋਲ ਇੱਕ ਕਟੇ ਫਟੇ ਕੱਪੜਿਆਂ ਵਾਲਾ ਬੰਦਾ ਆਇਆ ਤੇ ਮੈਨੂੰ ਕਹਿਣ ਲੱਗਾ, ਸਰਦਾਰ ਜੀ ਵੀਹ ਰੁਪਏ ਦੇ ਦਿਓ। ਮੈਂ ਉਹਨੂੰ ਕਿਹਾ ਵੀ ਯਾਰ ਤੂੰ ਵੀਹ ਰੁਪਏ ਕੀ ਕਰਨੇ ਆ? ਕਹਿਣ ਲੱਗਾ ਜੀ ਇਸ ਮਜ਼ਾਰ ਦੇ ਉੱਤੇ ਦੀਵਾ ਜਗਾਉਣ ਨੂੰ ਤੇਲ ਨਹੀਂ ਹੈਗਾ, ਵੀਹ ਰੁਪਏ ਦੇ ਦਿਓ। ਉਹ ਔਰੰਗਜ਼ੇਬ ਜਿਹਦੀ ਮਜ਼ਾਰ ਤੇ ਵੀਹ ਰੁਪਏ ਦੀਵਾ ਜਗਾਉਣ ਨੂੰ ਤੇਲ ਨਹੀਂ ਅੱਜ ਹੈਗਾ, ਇੱਧਰ ਗੁਰੂ ਤੇਗ ਬਹਾਦਰ ਸਾਹਿਬ ਦੇ ਨਿਸ਼ਾਨ ਸਾਹਿਬ ਇੰਨੇ ਇੰਨੇ ਉੱਚੀ ਨੇ ਕਿ ਇੰਨੀ ਬਾਜ ਉਡਾਰੀ ਨਹੀਂ ਮਾਰਦਾ ਜਿੰਨੇ ਜਿੰਨੇ ਵੱਡੇ ਨਿਸ਼ਾਨ ਸਾਹਿਬ ਲੱਗੇ ਹੋਏ। ਅਨਿਆਏ ਦੇ ਖਿਲਾਫ ਮਿਲਦਾ ਹੈ ਵਿਕਰਨ।
ਜਿਸ ਟਾਈਮ ਮਹਾਭਾਰਤ ਵਿੱਚ ਭੀਮ ਨੇ ਕਸਮ ਖਾ ਲਈ ਕਿ ਜਿਹੜਾ ਹੈ ਤੁਸੀਂ ਮੈਂ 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 ਦੁਰਯੋਧਨ ਦੇ ਹਰ ਭਰਾ ਨੂੰ ਜਿਹੜਾ ਹੈ ਤਰਸਾ ਤਰਸਾ ਕੇ ਮਾਰਾਂਗਾ, ਕਦੀ ਨੱਕ ਕੱਟਾਂਗਾ, ਕਦੀ ਬਾਂਹ ਕੱਟਾਂਗਾ, ਕਦੀ ਜ਼ਬਾਨ ਕੱਟਾਂਗਾ, ਤਾਂ ਮੈਂ ਉਹਨੂੰ ਤਰਸਾ ਕੇ ਮਾਰਾਂਗਾ। ਲੇਕਿਨ ਜਿਸ ਟਾਈਮ ਵਿਕਰਨ ਆਇਆ ਨਾ ਦੁਰਯੋਧਨ ਉਹਦੇ ਸਾਹਮਣੇ ਭੀਮ ਦੇ, ਭੀਮ ਨੇ ਕਿਹਾ, ਭਰਾਵਾ ਮਾਰੂੰਗਾ ਤੇ ਤੈਨੂੰ ਵੀ ਮੈਂ, ਪਰ ਮੈਂ ਤੈਨੂੰ ਉੱਦਾਂ ਨਹੀਂ ਮਾਰਦਾ ਜਿੱਦਾਂ ਤੇਰੇ ਦੂਜੇ ਭਰਾਵਾਂ ਨੂੰ ਮਾਰਿਆ, ਕਿਉਂਕਿ ਤੂੰ ਇਕੱਲਾ ਬੰਦਾ ਹਾਂ ਜਿਹੜਾ ਦ੍ਰੋਪਦੀ ਦੇ ਪੱਖ ਵਿੱਚ ਬੋਲਿਆ ਹਾਂ। ਮਿਲਦਾ ਹੈ ਜਦੋਂ ਤੁਸੀਂ ਨਿਆਂ ਦੇ ਖਿਲਾਫ ਬੋਲਦੇ ਹੋ, ਇਤਿਹਾਸ ਤੁਹਾਡਾ ਨਾਂ ਲਏਗਾ ਜਦੋਂ ਨਿਆਂ ਦੇ ਖਿਲਾਫ ਬੋਲੋਗੇ। ਅੱਜ ਗੁਰੂ ਗੋਬਿੰਦ ਸਿੰਘ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ ਨਾਂ ਤਾਂ ਹੀ ਚੱਲਦਾ ਕਿ ਉਹ ਨਿਆਂ ਦੇ ਖਿਲਾਫ ਬੋਲੇ ਸੀਗੇ। ਤੀਜੀ ਗੱਲ ਗੁਰੂ ਸਾਹਿਬ ਨੇ ਕਿਹਾ ਹੈ ਕਿ ਕੁਝ ਵੀ ਦੁਨੀਆ ਵਿੱਚ ਸਥਿਰ ਨਹੀਂ ਹੈ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਿਵਾਰ, ਕਹੋ ਨਾਨਕ ਕਿਛ ਥਿਰ ਨਹੀਂ ਸੁਪਨੇ ਜਿਉ ਸੰਸਾਰ। ਵੀ ਕੁਝ ਨਹੀਂ ਹੈਗਾ ਜ਼ਿੰਦਗੀ ਦੇ ਵਿੱਚ। ਗੀਤਾ ਕਿਆ ਕਹਿ ਰਹੀ ਹੈ? ਭਗਵਾਨ ਸ੍ਰੀ ਕ੍ਰਿਸ਼ਨ ਵੀ ਇਹੀ ਗੱਲ ਕਹਿ ਰਹੇ ਨੇ। ਉਹ ਰਾਮ, ਉਹ ਰਾਵਣ, ਇੱਕ ਲੱਖ ਪੂਤ ਸਵਾ ਲੱਖ ਨਾਤੀ, ਤਹਿ ਰਾਵਣ ਕਰ ਦੀਆ ਨਾ ਬਾਤੀ। ਲੰਕਾ ਲੰਕਾ ਸਾ ਕੋਟ ਸਮੁੰਦ ਸੀ ਖਾਈ, ਤਹਿ ਰਾਵਣ ਕਰ ਖਬਰ ਨਾ ਪਾਈ। ਉਹ ਰਾਵਣ ਜਿਹਦੇ ਘਰ ਚੰਦ ਸੂਰਜ ਜਾ ਕੇ ਤਪਤ ਰਸੋਈ, ਬੈਸੰਤਰ ਜਾ ਕੇ ਕੱਪੜੇ ਧੋਈ, ਔਰ ਜਿੱਦਣ ਉਹ ਮਰਦਾ ਹੈ ਤੇ ਮੰਦੋਦਰੀ ਤੋਂ ਇਲਾਵਾ ਉਸ ਬੰਦੇ ਦੇ ਕੋਲ ਕੋਈ ਵੀ ਨਹੀਂ ਹੈ। ਪਾਂਡਵਾਂ ਦੀ ਗੱਲ ਕਰਕੇ ਗਏ ਨੇ ਕੁਲਦੀਪ ਸਿੰਘ ਜੀ, ਐਡਾ ਵੱਡਾ ਕਾਫਲਾ, ਮੇਰੀ ਮੇਰੀ ਕੈਰੋਂ ਕਰਤੇ ਦੁਰਯੋਧਨ ਸੇ ਭਾਈ, ਬਾਰਾਂ ਯੋਜਨ ਛਤਰ ਚਲੇ ਸਾ ਦੇਹੀ ਗਿਰਜਨ ਨਾ ਖਾਈ। ਵੀ ਬਾਰਾਂ ਯੋਜਨ ਜਿਹਦੇ ਪਿੱਛੇ ਕਾਫਲਾ ਚੱਲਦਾ ਸੀਗਾ, ਜਿੱਦਣ ਉਹ ਮਰੇ ਤੇ ਉਹਨਾਂ ਦੀ ਦੇਹ ਖਾਣ ਨੂੰ ਮਤਲਬ ਗਿੱਧਾਂ ਮਿਲੀਆਂ, ਔਰ ਗਿੱਧਾਂ ਨੇ ਵੀ ਰਿਫਿਊਜ਼ ਕਰਤਾ ਵੀ ਇਹ ਦੇਹ ਬਥੇ, ਕਿਉਂਕਿ ਦੇਹਾਂ ਬਹੁਤ ਜ਼ਿਆਦੀਆਂ ਸੀਗੀਆਂ। ਤਾਂ ਮੇਰਾ ਕਹਿਣ ਦਾ ਮਤਲਬ ਹੈ, ਗੁਰੂ ਸਾਹਿਬ ਨੇ ਕਿਹਾ ਕਿ ਭਾਈ ਤੁਹਾਡਾ ਦੁਨੀਆ ਵਿੱਚ ਕੁਛ ਨਹੀਂ ਹੈ, ਜੇ ਦੁਨੀਆ ਦੇ ਵਿੱਚ ਰਹਿਣਾ ਤੁਸੀਂ ਰੱਬ ਦਾ ਨਾਮ ਲਓ। ਇਸੇ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ ਚਿੰਤਾ ਨਹੀਂ ਕਰਨੀ। ये गीता के तो सारी गीता की बातों की अगर मैं बात कर रहा हूं, गीता में भगवान कृष्ण ने क्या कहा, क्या लेकर आए थे, क्या लेकर के जाओगे, क्या है आपका जो यहां पर रह जाएगा। गीता में यही बात तो कही, यही बात गुरु गुरु तेग बहादुर साहब ने कही है, चिंता ता की कीजिए जो अनहोनी होए, ਇਹ ਮਾਰਗ ਸੰਸਾਰ ਮੇਂ ਨਾਨਕ ਥਿਰ ਨਹੀਂ ਕੋਏ। ਕਾਹਦੀ ਚਿੰਤਾ ਕਰਨੀ ਹੈ? ਜੋ ਵਾਪਰਨਾ ਹੈ ਵਾਪਰ ਕੇ ਰਹਿਣਾ ਹੈ। ਤੁਹਾਡਾ ਕੀ ਖਿਆਲ ਹੈ, ਭਗਵਾਨ ਸ੍ਰੀ ਕ੍ਰਿਸ਼ਨ ਨੂੰ ਇਹ ਪਤਾ ਨਹੀਂ ਸੀਗਾ ਕਿ ਅੱਜ ਅਭਿਮਨਿਊ ਦਾ ਵੱਧ ਹੋਏਗਾ? ਭਗਵਾਨ ਸ਼੍ਰੀ ਕ੍ਰਿਸ਼ਨ ਅਰਜੁਨ ਨੂੰ ਕਿਉਂ ਦੂਰ ਲੈ ਗਏ? ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਪਤਾ ਸੀਗਾ ਕਿ ਅੱਜ ਅਭਿਮਨਿਊ ਦਾ ਵੱਧ ਹੋਣਾ, ਲੇਕਿਨ ਨਾਲ ਨਾਲ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਇਸ ਗੱਲ ਦਾ ਵੀ ਪਤਾ ਸੀਗਾ ਕਿ ਇਹ ਘਟਨਾ ਵਾਪਰਨੀ ਹੈ, ਇਹ ਘਟਨਾ ਉੱਪਰੋਂ ਲਿਖੀ ਹੋਈ ਹੈ। ਇਸ ਕਰਕੇ ਉਹ ਅਰਜੁਨ ਨੂੰ ਲੈ ਗਏ। ਆ ਕੇ ਵੇਖਿਆ ਤਾਂ ਅਰਜੁਨ ਦਾ ਸੋਲਾਂ ਸਾਲ ਦਾ ਬੇਟਾ ਬੜੀ ਬੁਰੀ ਤਰ੍ਹਾਂ ਦੁਸ਼ਮਣਾਂ ਨੇ ਮਾਰਿਆ ਹੋਇਆ ਸੀਗਾ। ਵਜ੍ਹਾ ਉਹ ਘਟਨਾ ਵਾਪਰਨੀ ਸੀਗੀ। ਚੌਥੀ ਗੱਲ, ਨਾ ਡਰਨਾ ਤੇ ਨਾ ਕਿਸੇ ਨੂੰ ਡਰਾਉਣਾ। ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਕੌਮ ਦੇ ਅੰਦਰ ਇੱਕ ਜਾਨ ਭਰ ਦਿੱਤੀ। ਕੌਮ ਇੰਨੀ ਸਹਿਮੀ ਹੋਈ ਸੀਗੀ ਕਿ ਇੰਨੇ ਡਰੇ ਹੋਏ ਸੀਗੇ ਕੌਮ ਦੇ ਲੋਕ ਉਦੋਂ ਕਿ ਬੰਦਾ ਕੀੜੇ ਤੋਂ ਵੀ ਡਰਦਾ ਸੀਗਾ, ਹਥਿਆਰ ਚੁੱਕਣਾ ਤੇ ਦੂਰ ਦੀ ਗੱਲ ਹੈ। ਤਾਂ ਹੀ ਉਹਨਾਂ ਨੇ ਕਿਹਾ ਸੀਗਾ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹੇ ਬਖਾਨ। ਮਤਲਬ ਬੰਦੇ ਨੂੰ ਗੁਰਮੁਖ ਕਿਹਨੂੰ ਕਿਹਾ ਗਿਆ ਹੈ, ਸਿਆਣਾ ਕਿਹਨੂੰ ਕਿਹਾ ਗਿਆ ਹੈ? ਜਿਹੜਾ ਬੰਦਾ ਨਾ ਭੈ ਦਵੇ ਤੇ ਨਾ ਭੈ ਖਾਵੇ। ਭੈ ਦੇਣਾ ਵੀ ਗੁਨਾਹ ਹੈ ਤੇ ਭੈ ਖਾਣਾ ਵੀ ਗੁਨਾਹ ਹੈ। ਸੋ ਇਸੇ ਤਰ੍ਹਾਂ ਗੁਰੂ ਸਾਹਿਬ ਨੇ ਇੱਕ ਹੋਰ ਗੱਲ ਕਹੀ, ਗੁਰੂ ਸਾਹਿਬ ਨੇ ਨਹੀਂ ਕਹੀ, ਇਹ ਗੁਰੂ ਸਾਹਿਬ ਦੇ ਜੀਵਨ ਤੋਂ ਮਿਲਦਾ ਹੈ ਕਿ ਬੰਦੇ ਦਾ ਜਿਹੋ ਜਿਹਾ ਨਾਮ ਹੋਵੇ ਨਾ, ਬੰਦੇ ਨੂੰ ਉਹੋ ਜਿਹਾ ਕੰਮ ਵੀ ਕਰਨਾ ਚਾਹੀਦਾ ਹੈ।
ਜੇ ਨਾਮ ਕਿਸੇ ਦਾ ਹੋਵੇ ਖੁਸ਼ੀਆ ਤੇ ਉਹ ਰੋਂਦਾ ਹੀ ਰਹੇ ਤੇ ਮੇਰੇ ਖਿਆਲ ਉਹਦਾ ਕੋਈ ਲੰਮਾ ਚੌੜਾ ਫਾਇਦਾ ਨਹੀਂ ਹੁੰਦਾ। ਗੁਰੂ ਸਾਹਿਬ ਦਾ ਨਾਮ ਸੀਗਾ ਤਿਆਗਮਲ, ਉਹਨਾਂ ਤਿਆਗ ਕਰਕੇ ਦਿਖਾਇਆ। ਗੁਰੂ ਸਾਹਿਬ ਦਾ ਨਾਮ ਬਾਅਦ ਵਿੱਚ ਪਾਇਆ ਤੇਗ ਬਹਾਦਰ, ਉਹਨਾਂ ਤੇਗ ਚਲਾ ਕੇ ਦਿਖਾਈ। ਸੋ ਜਿਸ ਬੰਦੇ ਦਾ ਜੋ ਨਾਮ ਹੈ, ਅਗਰ ਤੁਸੀਂ ਉੱਤੇ ਖਰੇ ਉਤਰਦੇ ਹੋ ਤੇ ਤੁਹਾਡੀ ਹੋਰ ਵੀ ਪ੍ਰਸਿੱਧੀ ਹੁੰਦੀ ਹੈ, ਤੁਹਾਡੇ ਬਾਰੇ ਹੋਰ ਵੀ ਗੱਲ ਕੀਤੀ ਜਾਂਦੀ ਹੈ। ਮੈਂ ਗੁਰੂ ਸਾਹਿਬ ਦੀ ਨੌਵੀਂ ਪਾਤਸ਼ਾਹੀ ਹੈ, ਨੌ ਹੀ ਗੱਲਾਂ ਤੁਹਾਡੇ ਨਾਲ ਸਿੱਖਿਆਵਾਂ ਦੀਆਂ ਕਰਨੀਆਂ ਹਾਂ। ਗੁਰੂ ਸਾਹਿਬ ਨੇ ਐਂਡ ਵਿੱਚ ਇਹ ਵੀ ਕਿਹਾ ਕਿ ਕਿਸੇ ਵੀ ਗੱਲ ਦਾ ਅਹੰਕਾਰ ਨਹੀਂ ਕਰਨਾ। ਜਿਹੜੇ ਜਿਹੜੇ ਬੰਦੇ ਨੇ ਹੰਕਾਰ ਕੀਤਾ ਨਾ, ਉਹ ਬੰਦੇ ਦੇ ਕੱਖ ਨਹੀਂ ਰਿਹਾ ਪੱਲੇ। ਦੁਰਯੋਧਨ ਦੁਰਯੋਧਨ ਬੜਾ ਵੱਡਾ ਹੰਕਾਰੀ ਸੀਗਾ। ਦੁਰਯੋਧਨ ਜਿਸ ਟਾਈਮ ਮਹਾਭਾਰਤ ਦਾ ਯੁੱਧ ਲੜਨ ਵਾਸਤੇ ਗਿਆ ਨਾ, ਤੇ ਉਹ ਆਪਣੀ ਮਾਂ ਗੰਧਾਰੀ ਕੋਲੋਂ ਆਸ਼ੀਰਵਾਦ ਲੈਣ ਵਾਸਤੇ ਗਿਆ ਕਿ ਮਾਂ ਮੈਨੂੰ ਆਸ਼ੀਰਵਾਦ ਦੇ, ਮੈਂ ਜਿਹੜਾ ਹੈ ਮਹਾਭਾਰਤ ਦਾ ਐਡਾ ਵੱਡਾ ਯੁੱਧ ਲੜਨ ਜਾ ਰਿਹਾ ਹੈ। ਉਹਦੀ ਮਾਂ ਨੇ ਕਿਹਾ, ਨਹੀਂ ਬੇਟੇ, ਮੈਂ ਤੈਨੂੰ ਆਸ਼ੀਰਵਾਦ ਨਹੀਂ ਦੇ ਸਕਦੀ, ਕਿਉਂਕਿ ਤੂੰ ਮੈਨੂੰ ਬਹੁਤ ਸਤਾਇਆ ਹੈ, ਤੂੰ ਮੈਨੂੰ ਬਹੁਤ ਤੰਗ ਕੀਤਾ ਹੈ। ਫਿਰ ਦੁਰਯੋਧਨ ਨੂੰ ਮਾਂ ਦਾ ਆਸ਼ੀਰਵਾਦ ਨਹੀਂ ਮਿਲਿਆ ਤੇ ਦੁਰਯੋਧਨ ਜਿੱਤਿਆ ਵੀ ਨਹੀਂ। ਮਾਂ ਦੇ ਆਸ਼ੀਰਵਾਦ ਦੀ ਇੰਨੀ ਵੱਡੀ ਵੈਲਿਊ ਹੈ, ਇੰਨੀ ਵੱਡੀ ਇੰਪੋਰਟੈਂਸ ਹੈ ਮਾਂ ਦੀ ਮਾਂ ਦੇ ਮਾਂ ਦੇ ਆਸ਼ੀਰਵਾਦ ਦੀ। ਇਸੇ ਤਰ੍ਹਾਂ ਅਗਰ ਮੈਂ ਗੱਲ ਕਰਾਂ, ਰਾਵਣ ਦੇ ਅੰਦਰ ਅਧਿਕਾਰ ਸੀਗਾ। ਰਾਵਣ ਦੇ ਅੰਦਰ ਅਗਰ ਹੰਕਾਰ ਨਾ ਹੁੰਦਾ ਨਾ, ਤੇ ਰਾਵਣ ਵਰਗੇ ਬੰਦੇ ਨੂੰ, ਉਹ ਬੰਦਾ ਜਿਹੜਾ ਚਾਰ ਵੇਦ, ਛੇ ਸੱਤ, ਅਠਾਰਾਂ ਪੁਰਾਣ, ਇੱਕ ਸੌ ਅੱਠ ਉਪਨਿਸ਼ਦਾਂ ਦਾ ਗਿਆਤਾ, ਉਹ ਬੰਦਾ ਜਿਹਦੇ ਚੰਦ ਸੂਰਜ ਰਸੋਈ 'ਚ ਕੰਮ ਕਰਦੇ ਸਨ, ਉਹ ਬੰਦਾ ਜਿਹਦੇ ਅੱਗ ਕੱਪੜੇ ਧੋਂਦੀ ਸੀ, ਉਹਨੂੰ ਬੰਦੇ ਨੂੰ ਕੋਈ ਮਾਰ ਜਾਂਦਾ। ਕਿਹਨੇ ਮਾਰਿਆ? ਉਹਦੇ ਅੰਦਰ ਇੱਕ ਹੰਕਾਰ ਸੀਗਾ। ਉਹਨੇ ਆਪਣੇ ਪਰਿਵਾਰ ਦੀ ਕਦਰ ਨਹੀਂ ਕੀਤੀ, ਉਹਨੇ ਆਪਣੇ ਭਰਾ ਦੀ ਵੈਲਿਊ ਨੂੰ ਨਹੀਂ ਜਾਣਿਆ। ਜੇ ਵਿਭੀਸ਼ਣ ਰਾਮ ਨਾਲ ਨਾ ਮਿਲਦਾ ਤੇ ਰਾਵਣ ਮਰ ਨਹੀਂ ਸੀ ਸਕਦਾ। ਜਦੋਂ ਰਾਵਣ ਮਰਿਆ ਤੇ ਰਾਮ ਨੇ ਪੁੱਛਿਆ ਕਿ ਰਾਵਣ, ਇਹ ਕੀ ਚੱਕਰ ਹੋਇਆ? ਤੂੰ ਐਡਾ ਵੱਡਾ ਯੋਧਾ, ਤੂੰ ਐਡਾ ਵੱਡਾ ਮਤਲਬ ਜਿਹੜਾ ਹੈ ਗਿਆਨੀ ਆਦਮੀ ਹੈ, ਤੂੰ ਮੇਰੇ ਤੋਂ ਮਰ ਗਿਆ। ਉਹ ਕਹਿਣ ਲੱਗਾ, ਰਾਮ, ਮੈਂ ਮਰਦਾ ਨਹੀਂ ਸੀਗਾ ਤੇਰੇ ਕੋਲੋਂ, ਪਰ ਅਫਸੋਸ ਕਿ ਜਦੋਂ ਲੜਾਈ ਹੋਈ ਤੇਰਾ ਭਰਾ ਤੇਰੇ ਨਾਲ ਸੀਗਾ ਤੇ ਮੇਰਾ ਭਰਾ ਵੀ ਤੇਰੇ ਨਾਲ ਸੀਗਾ। ਕਾਸ਼ ਮੇਰਾ ਭਰਾ ਮੇਰੇ ਨਾਲ ਹੁੰਦਾ ਤੇ ਮੈਂ ਤੇਰੇ ਕੋਲ ਮਰ ਨਹੀਂ ਸੀਗਾ ਸਕਦਾ। ਸੋ ਹੰਕਾਰ ਨਹੀਂ ਕਰਨਾ ਚਾਹੀਏ। ਇਸੇ ਤਰ੍ਹਾਂ ਬਿਨਾਂ ਰੱਬ ਦੇ ਨਾਮ ਤੋਂ ਇਸ ਇਸ ਦੁਨੀਆ ਤੇ ਕੁਝ ਨਹੀਂ ਹੈਗਾ। ਬੰਦੇ ਦੇ ਕੰਮ ਕਰਨ ਦਾ ਇੱਕ ਟਾਈਮ ਹੈ। ਤੁਹਾਡੀ ਵੀਹ ਸਾਲ ਤੱਕ ਜੇ ਸਰੀਰਕ ਵਿਕਾਸ ਨਹੀਂ ਹੋਇਆ ਨਾ, ਉਸ ਤੋਂ ਬਾਅਦ ਤੁਸੀਂ ਦਾਰਾ ਪਹਿਲਵਾਨ ਨਹੀਂ ਬਣ ਸਕਦੇ ਹੋ। ਜੇ ਪੱਚੀ ਸਾਲ ਤੱਕ ਤੁਸੀਂ ਸਿੱਖਿਆ ਹਾਸਲ ਨਹੀਂ ਕੀਤੀ ਤਾਂ ਉਸ ਤੋਂ ਬਾਅਦ ਤੁਸੀਂ ਐਲਬਰਟ ਆਇਨਸਟਾਈਨ ਨਹੀਂ ਬਣ ਸਕਦੇ ਹੋ। ਜੇ ਤੀਹ ਸਾਲ ਤੱਕ ਤੁਹਾਡੇ ਅੰਦਰ ਮੈਚਿਓਰਿਟੀ ਨਹੀਂ ਆਈ ਨਾ, ਫਿਰ ਉਸ ਤੋਂ ਬਾਅਦ ਸਿਆਣੇ ਨਹੀਂ ਹੋ ਸਕਦੇ ਹੋ। ਜੇ ਚਾਲੀ ਸਾਲ ਤੱਕ ਤੁਹਾਨੂੰ ਤੁਸੀਂ ਆਪਣੇ ਪੈਰਾਂ ਤੇ ਖੜੇ ਨਹੀਂ ਹੋਏ ਤੇ ਫਿਰ ਭੁੱਲ ਜਾਓ ਕਿ ਉਸ ਤੋਂ ਬਾਅਦ ਤੁਸੀਂ ਅਨਿਲ ਅੰਬਾਨੀ ਵਰਗੇ ਬੰਦੇ ਬਣੋਗੇ। ਤੇ ਜੇ ਪੰਜਾਹ ਸਾਲ ਤੱਕ ਤੁਸੀਂ ਰੱਬ ਦਾ ਨਾਂ ਨਹੀਂ ਲੈਣਾ ਕੀਤਾ ਨਾ ਸ਼ੁਰੂ, ਫਿਰ ਧੰਨਾ ਭਗਤ ਵੀ ਨਹੀਂ ਬਣ ਸਕਦੇ। ਇੱਕ ਉਮਰ ਹੈ, ਇੱਕ ਏਜ ਹੈ ਤੁਹਾਡੀ ਕੰਮ ਕਰਨ ਦੀ। ਤੁਸੀਂ ਉਸੇ ਹਿਸਾਬ ਨਾਲ ਅਗਰ ਆਪਣੇ ਕੰਮ ਨੂੰ ਕਰੋਗੇ ਤਾਂ ਜ਼ਿੰਦਗੀ ਵਿੱਚ ਕਾਮਯਾਬ ਹੋਵੋਗੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਪੰਜਾਬੀ।